ਮਾਂ ਪਿਓ ਦਾ ਹੱਥ ਹੀ ਨਾ ਸਿਰ ਤੇ ਰਵੇ ਤਾਂ ਬੰਦੇ ਦੀ ਜ਼ਿੰਦਗੀ ਉਹ ਖਤਮ ਹੋ ਜਾਂਦੀ ਹੈ, ਚਾਹੇ ਕਿੱਡਾ ਹੀ ਕੋਈ ਸ਼ਾਹੂਕਾਰ ਨਾ ਹੋਵੇ ਬਾਈ, ਹਨਾ, ਕਿਉਂਕਿ ਇਹ ਸਭ ਤੋਂ ਵੱਡੀ ਆਪਣੀ ਕਮਾਈ ਹੁੰਦੀ ਹੈ। ਮਾਂ ਪਿਓ ਦੀ ਪੁੱਤ ਹੁੰਦੇ ਨੇ ਜਾਂ ਧੀਆਂ ਹੁੰਦੀਆਂ ਨੇ ਜਾਂ ਪੁੱਤਾਂ ਦੀ ਨਾ ਮਾਂ ਪਿਓ ਹੁੰਦੇ ਆ। ਸੋ ਮੈਂ ਤਾਂ ਇਹੀ ਸੋਚਦਾ ਵੀ ਉਹ ਤੋਂ ਬਾਅਦ ਤਾਂ ਬੰਦੇ ਨੂੰ ਦੁਨੀਆ ਹੀ ਇਦਾਂ ਲੱਗਣ ਲੱਗ ਜਾਂਦੀ ਹੈ ਰੁੱਖੀ ਰੁੱਖੀ, ਹੈ ਨਾ।
ਤੁਸੀਂ ਪੱਗ ਬੰਨੀ ਅੱਜ, ਬਹੁਤ ਵਧੀਆ ਜੱਚ ਵੀ ਰਹੇ ਹੋ, ਪ੍ਰਾਊਡ ਵੀ ਫੀਲ ਹੋਊਗਾ, ਪ੍ਰਾਈਡ ਵੀ ਆ ਤੁਹਾਡੇ ਲਈ ਔਰ ਜ਼ਿੰਮੇਵਾਰੀ ਦਾ ਵੀ ਬਹੁਤ ਅਹਿਸਾਸ ਹੋ ਜਾਂਦਾ ਇਹਦੇ ਨਾਲ।
ਮੈਨੂੰ ਮੇਰੀ ਭੈਣ ਕਹਿੰਦੀ ਹੁੰਦੀ ਤੂੰ ਆਪਣੇ ਡੈਡੀ ਵਰਗਾ ਲੱਗਦਾ ਜਦੋਂ ਪੱਗ ਬੰਨਦਾ, ਤਾਂ ਕਰਕੇ ਅੱਜ ਉਹ ਆਏ ਹੋਏ ਸੀਗੇ ਇੱਥੇ ਤੇ ਮੇਰਾ ਉਦਾਂ ਹੀ ਦਿਲ ਕਰਿਆ, ਮੈਂ ਕਿਹਾ ਮੈਂ ਪੱਗ ਬੰਨ੍ਹ ਕੇ ਜਾਊਂਗਾ ਅੱਜ ਬਾਈ, ਕੋਈ ਚੰਗਾ ਕੰਮ ਕਰਨ ਚੱਲਾਂ।
ਅੱਛਾ। ਪਰ ਇੱਕ ਜਦੋਂ ਤੁਸੀਂ ਗੀਤਾਂ ਦੇ ਵਿੱਚ ਜ਼ਿਕਰ ਕਰਦੇ ਹੋ ਆਪਣੇ ਫਾਦਰ ਸਾਹਿਬ ਦੀ ਪੁਰਾਣੀ ਕਮੀਜ਼ ਦਾ, ਜਾਂ ਤੁਸੀਂ ਉਹਨਾਂ ਗਲੀਆਂ ਦਾ, ਘਰ ਦਾ ਔਰ ਚਾਚੇ ਦਾ ਜ਼ਿਕਰ ਕਰਦੇ ਹੋ, ਮਤਲਬ ਕਮਾਲ ਦੀ ਗੱਲ ਲੱਗਦੀ ਹੈ ਅੱਜ ਇਹਨਾਂ ਲੋਕਾਂ ਦੇ ਵਿੱਚ ਆਏ ਹੋ।
ਆਪਣੀ ਸਟੋਰੀ ਲੱਗਦੀ ਆ ਯਾਰ, ਜਿਵੇਂ ਇਦਾਂ ਦੀ ਪਿੰਡਾਂ 'ਚੋਂ ਬਾਈ ਉੱਠੇ ਆ, ਹਨਾ, ਕਿੰਨੀ ਦੂਰ ਤੱਕ ਪ੍ਰਮਾਤਮਾ ਨੇ ਨਾਮ ਕਰਤਾ, ਪੰਜਾਬੀਆਂ ਦੇ ਸਾਥ ਨਾਲ ਹੀ ਸਾਰਾ ਕੁਝ ਹੋਇਆ।
ਤੁਸੀਂ ਇਹ ਚੀਜ਼ ਨੂੰ ਪਿੰਡੇ ਹੰਡਾਇਆ ਤਾਂ ਤੁਸੀਂ ਸਮਝਦੇ ਹੋ ਜਦੋਂ ਆਰਥਿਕਤਾ ਵੀ ਬਹੁਤ ਜ਼ਿਆਦਾ ਲੀਹ ਤੇ ਨਹੀਂ ਹੁੰਦੀ ਔਰ ਉੱਤੋਂ ਤੁਹਾਡੇ ਮੋਰਲ ਸਪੋਰਟ ਵੀ ਨਹੀਂ ਹੁੰਦੀ। ਮੈਨੂੰ ਲੱਗਦਾ ਕਿ ਪੇਰੈਂਟਸ ਤੋਂ ਵੱਡੀ ਕੋਈ ਮੋਰਲ ਸਪੋਰਟ ਨਹੀਂ ਹੁੰਦੀ, ਚਾਹੇ ਘਰੇ ਖਾਣ ਨੂੰ ਕੁਝ ਹੋਵੇ ਨਾ ਹੋਵੇ, ਕੋਈ ਵੀ ਚੀਜ਼ ਨਾ ਹੋਵੇ, ਤਾਂ ਤੁਸੀਂ ਇਹ ਇਹ ਚੀਜ਼ ਨੂੰ ਬੈਟਰ ਅੰਡਰਸਟੈਂਡ ਕਰਦੇ ਹੋ ਕਿ ਕਿਸ ਕਦਰ ਜਿਹੜੀ ਮਾਰ ਡਬਲ ਹੋ ਜਾਂਦੀ ਹੈ।
ਬਿਲਕੁਲ ਬਾਈ, ਮੈਨੂੰ ਲੱਗਦਾ ਜੇ ਮਾਂ ਪਿਓ ਦਾ ਹੱਥ ਹੀ ਨਾ ਸਿਰ ਤੇ ਰਵੇ ਤਾਂ ਬੰਦੇ ਦੀ ਜ਼ਿੰਦਗੀ ਉਹ ਖਤਮ ਹੋ ਜਾਂਦੀ ਹੈ, ਚਾਹੇ ਕਿੱਡਾ ਹੀ ਕੋਈ ਸ਼ਾਹੂਕਾਰ ਨਾ ਹੋਵੇ ਬਾਈ, ਹਨਾ, ਕਿਉਂਕਿ ਇਹ ਸਭ ਤੋਂ ਵੱਡੀ ਆਪਣੀ ਕਮਾਈ ਹੁੰਦੀ ਹੈ। ਮਾਂ ਪਿਓ ਦੀ ਪੁੱਤ ਹੁੰਦੇ ਨੇ ਜਾਂ ਧੀਆਂ ਹੁੰਦੀਆਂ ਨੇ ਜਾਂ ਪੁੱਤਾਂ ਦੀ ਨਾ ਮਾਂ ਪਿਓ ਹੁੰਦੇ ਆ। ਸੋ ਮੈਂ ਤਾਂ ਇਹੀ ਸੋਚਦਾ ਵੀ ਉਹ ਤੋਂ ਬਾਅਦ ਤਾਂ ਬੰਦੇ ਨੂੰ ਦੁਨੀਆ ਹੀ ਇਦਾਂ ਲੱਗਣ ਲੱਗ ਜਾਂਦੀ ਹੈ ਰੁੱਖੀ ਰੁੱਖੀ, ਹੈ ਨਾ, ਤੇ ਉਹ ਤੋਂ ਬਾਅਦ ਵੀ ਇੰਨਾ ਹੌਸਲਾ ਲੈ ਕੇ ਕੰਮ ਕਰਨਾ ਜਾਂ ਜੋ ਆਪਾਂ ਕੰਮ ਕਰ ਰਹੇ ਹਾਂ, ਉਹ ਵੀ ਕੋਈ ਸ਼ਕਤੀ ਪਰਮਾਤਮਾ ਹੀ ਦਿੰਦਾ ਬਾਈ, ਹਨਾ। ਤਾਂ ਇਹੀ ਇਹੀ ਚੀਜ਼ ਹੈ ਜਵਾਕਾਂ 'ਚ ਅੱਜ ਮੈਨੂੰ ਝਲਕੀ ਹੈ। ਕਿੰਨੇ ਹੋਰ ਆਪਾਂ ਗੱਲ ਕਰ ਰਹੇ ਸੀ, ਡਿਗਨਿਟੀ ਨਾਲ ਬੈਠੇ ਨੇ, ਉਹ ਮੁੰਡੇ ਦਾ ਗਲਾ ਭਰਿਆ ਹੋਇਆ ਸੀ ਗੱਲ ਕਰਦੇ ਤਾਂ ਉਹਨੇ ਅੱਥਰੂ ਨਹੀਂ ਸੁੱਟਿਆ ਇੱਕ ਵੀ, ਕਿਉਂ ਉਹ 'ਚ ਹੌਸਲਾ ਹੈਗਾ ਬਾਈ, ਹਨਾ, ਕਿਉਂ ਇੱਕ ਬੰਦਾ ਡੋਲ ਗਿਆ ਉਹਨਾਂ ਚਾਰਾਂ ਨੇ ਡੋਲ ਜਾਣਾ। ਸੋ ਇੱਕ ਦੂਜੇ ਨੂੰ ਉਹਨਾਂ ਨੂੰ ਵੀ ਪਤਾ ਵੀ ਸਾਡਾ ਇੱਕ ਦੂਜੇ ਨੂੰ ਸਾਂਭਣ ਦਾ ਜਿਹੜਾ ਇਹ ਟਾਈਮ ਆ, ਤੇ ਉਹ ਬਹੁਤ ਬਾਈ ਬਹੁਤ ਬਹੁਤ ਸਿਆਣੇ ਜਵਾਕ ਨੇ, ਹਨਾ, ਕੋਈ ਇਦਾਂ ਨਹੀਂ ਹੈਗਾ, ਇਹਨਾਂ ਨੂੰ ਸਭ ਪਤਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਹਨਾ। ਸੋ ਬਸ ਇਹਨਾਂ ਨਾਲ ਬਾਈ ਹਨਾ ਜਿੰਨਾ ਹੋ ਸਕਦਾ ਓਨਾ ਹੈਗੇ ਆ ਤੇ ਪ੍ਰਮਾਤਮਾ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ।
ਕਹਿੰਦੇ ਤੁਸੀਂ ਪੱਗ ਬੰਨੀ ਅੱਜ, ਬਹੁਤ ਵਧੀਆ ਜੱਚ ਵੀ ਰਹੇ ਹੋ, ਪ੍ਰਾਊਡ ਵੀ ਫੀਲ ਹੋਊਗਾ, ਪ੍ਰਾਈਡ ਵੀ ਆ ਤੁਹਾਡੇ ਲਈ ਔਰ ਜ਼ਿੰਮੇਵਾਰੀ ਦਾ ਵੀ ਬਹੁਤ ਅਹਿਸਾਸ ਹੋ ਜਾਂਦਾ ਇਹਦੇ ਨਾਲ।
ਬਿਲਕੁਲ ਬਾਈ, ਮੈਨੂੰ ਮੇਰੀ ਭੈਣ ਕਹਿੰਦੀ ਹੁੰਦੀ ਤੂੰ ਆਪਣੇ ਡੈਡੀ ਵਰਗਾ ਲੱਗਦਾ ਜਦੋਂ ਪੱਗ ਬੰਨਦਾ, ਤਾਂ ਕਰਕੇ ਅੱਜ ਉਹ ਆਏ ਹੋਏ ਸੀਗੇ ਇੱਥੇ ਤੇ ਮੇਰਾ ਉਦਾਂ ਹੀ ਦਿਲ ਕਰਿਆ, ਮੈਂ ਕਿਹਾ ਮੈਂ ਪੱਗ ਬੰਨ੍ਹ ਕੇ ਜਾਊਂਗਾ ਅੱਜ ਬਾਈ, ਕੋਈ ਚੰਗਾ ਕੰਮ ਕਰਨ ਚੱਲਾਂ।
ਅੱਛਾ। ਹੂੰ ਤਾਂ ਬਿਲਕੁਲ Karan Aujla ਦੇ ਨਾਲ ਗੱਲਬਾਤ ਹੋਈ ਹੈ, ਬਹੁਤ ਸੀਮਤ ਜਿਹਾ ਸਮਾਂ ਸੀ ਔਰ ਇੱਥੇ ਖਾਸ ਤੌਰ ਤੇ ਪਹੁੰਚੇ ਹੋਏ ਨੇ।
ਹਾਂਜੀ।
ਇਹ ਫਾਜ਼ਿਲਕਾ ਦੇ ਪਿੰਡ ਨੇ ਸਰਹੱਦੀ, ਜਿੱਥੇ ਬਹੁਤ ਪਾਣੀ ਦੀ ਮਾਰ ਪਈ। ਬਹੁਤ ਧੰਨਵਾਦ ਕਰਨ ਜੁੜਨ ਦੇ ਲਈ ਔਰ ਗੱਲਬਾਤ ਕਰਨ ਦੇ ਲਈ। ਗਲੋਬਲ ਸਿੱਖਸ ਦੇ ਨਾਲ ਜੁੜ ਕੇ ਕੰਮ ਕਰ ਰਹੇ ਨੇ। ਕੈਮਰਾ ਪਰਸਨ ਹੈਪੀ ਦੇ ਨਾਲ ਗਗਨ ਬੇਦੀ, ਫਾਜ਼ਿਲਕਾ।
ਮਾਂ ਪਿਓ ਦਾ ਹੱਥ ਹੀ ਨਾ ਸਿਰ ਤੇ ਰਵੇ ਤਾਂ ਬੰਦੇ ਦੀ ਜ਼ਿੰਦਗੀ ਉਹ ਖਤਮ ਹੋ ਜਾਂਦੀ ਹੈ, ਚਾਹੇ ਕਿੱਡਾ ਹੀ ਕੋਈ ਸ਼ਾਹੂਕਾਰ ਨਾ ਹੋਵੇ ਬਾਈ, ਹਨਾ, ਕਿਉਂਕਿ ਇਹ ਸਭ ਤੋਂ ਵੱਡੀ ਆਪਣੀ ਕਮਾਈ ਹੁੰਦੀ ਹੈ। ਮਾਂ ਪਿਓ ਦੀ ਪੁੱਤ ਹੁੰਦੇ ਨੇ ਜਾਂ ਧੀਆਂ ਹੁੰਦੀਆਂ ਨੇ ਜਾਂ ਪੁੱਤਾਂ ਦੀਆਂ ਨਾ ਮਾਂ ਪਿਓ ਹੁੰਦੇ ਆ। ਸੋ ਮੈਂ ਤਾਂ ਇਹੀ ਸੋਚਦਾ ਵੀ ਉਹ ਤੋਂ ਬਾਅਦ ਤਾਂ ਬੰਦੇ ਨੂੰ ਦੁਨੀਆ ਹੀ ਇਦਾਂ ਲੱਗਣ ਲੱਗ ਜਾਂਦੀ ਹੈ ਰੁੱਖੀ ਰੁੱਖੀ, ਹੈ ਨਾ।
ਤੁਸੀਂ ਪੱਗ ਬੰਨੀ ਅੱਜ, ਬਹੁਤ ਵਧੀਆ ਜੱਚ ਵੀ ਰਹੇ ਹੋ, ਪ੍ਰਾਊਡ ਵੀ ਫੀਲ ਹੋਊਗਾ, ਪ੍ਰਾਈਡ ਵੀ ਆ ਤੁਹਾਡੇ ਲਈ ਔਰ ਜ਼ਿੰਮੇਵਾਰੀ ਦਾ ਵੀ ਬਹੁਤ ਅਹਿਸਾਸ ਹੋ ਜਾਂਦਾ ਇਹਦੇ ਨਾਲ।
ਮੈਨੂੰ ਮੇਰੀ ਭੈਣ ਕਹਿੰਦੀ ਹੁੰਦੀ ਤੂੰ ਆਪਣੇ ਡੈਡੀ ਵਰਗਾ ਲੱਗਦਾ ਜਦੋਂ ਪੱਗ ਬੰਨਦਾ, ਤਾਂ ਕਰਕੇ ਅੱਜ ਉਹ ਆਏ ਹੋਏ ਸੀਗੇ ਇੱਥੇ ਤੇ ਮੇਰਾ ਉਦਾਂ ਹੀ ਦਿਲ ਕਰਿਆ, ਮੈਂ ਕਿਹਾ ਮੈਂ ਪੱਗ ਬੰਨ੍ਹ ਕੇ ਜਾਊਂਗਾ ਅੱਜ ਬਾਈ, ਕੋਈ ਚੰਗਾ ਕੰਮ ਕਰਨ ਚੱਲਾਂ।
ਅੱਛਾ। ਪਰ ਇੱਕ ਜਦੋਂ ਤੁਸੀਂ ਗੀਤਾਂ ਦੇ ਵਿੱਚ ਜ਼ਿਕਰ ਕਰਦੇ ਹੋ ਆਪਣੇ ਫਾਦਰ ਸਾਹਿਬ ਦੀ ਪੁਰਾਣੀ ਕਮੀਜ਼ ਦਾ, ਜਾਂ ਤੁਸੀਂ ਉਹਨਾਂ ਗਲੀਆਂ ਦਾ, ਘਰ ਦਾ ਔਰ ਚਾਚੇ ਦਾ ਜ਼ਿਕਰ ਕਰਦੇ ਹੋ, ਮਤਲਬ ਕਮਾਲ ਦੀ ਗੱਲ ਲੱਗਦੀ ਹੈ ਅੱਜ ਇਹਨਾਂ ਲੋਕਾਂ ਦੇ ਵਿੱਚ ਆਏ ਹੋ।
ਆਪਣੀ ਸਟੋਰੀ ਲੱਗਦੀ ਆ ਯਾਰ, ਜਿਵੇਂ ਇਦਾਂ ਦੀ ਪਿੰਡਾਂ 'ਚੋਂ ਬਾਈ ਉੱਠੇ ਆ ਹਨਾ, ਕਿੰਨੀ ਦੂਰ ਤੱਕ ਪ੍ਰਮਾਤਮਾ ਨੇ ਨਾਮ ਕਰਤਾ, ਪੰਜਾਬੀਆਂ ਦੇ ਸਾਥ ਨਾਲ ਹੀ ਸਾਰਾ ਕੁਝ ਹੋਇਆ।
ਤੁਸੀਂ ਇਹ ਚੀਜ਼ ਨੂੰ ਪਿੰਡੇ ਹੰਡਾਇਆ ਤਾਂ ਤੁਸੀਂ ਸਮਝਦੇ ਹੋ ਜਦੋਂ ਆਰਥਿਕਤਾ ਵੀ ਬਹੁਤ ਜ਼ਿਆਦਾ ਲੀਹ ਤੇ ਨਹੀਂ ਹੁੰਦੀ ਔਰ ਉੱਤੋਂ ਤੁਹਾਡੇ ਮੋਰਲ ਸਪੋਰਟ ਵੀ ਨਹੀਂ ਹੁੰਦੀ, ਮੈਨੂੰ ਲੱਗਦਾ ਕਿ ਪੇਰੈਂਟਸ ਤੋਂ ਵੱਡੀ ਕੋਈ ਮੋਰਲ ਸਪੋਰਟ ਨਹੀਂ ਹੁੰਦੀ, ਚਾਹੇ ਘਰੇ ਖਾਣ ਨੂੰ ਕੁਝ ਹੋਵੇ ਨਾ ਹੋਵੇ, ਕੋਈ ਵੀ ਚੀਜ਼ ਨਾ ਹੋਵੇ, ਤਾਂ ਤੁਸੀਂ ਇਹ ਇਹ ਚੀਜ਼ ਨੂੰ ਬੈਟਰ ਅੰਡਰਸਟੈਂਡ ਕਰਦੇ ਹੋ ਕਿ ਕਿਸ ਕਦਰ ਜਿਹੜੀ ਮਾਰ ਡਬਲ ਹੋ ਜਾਂਦੀ ਹੈ।
ਬਿਲਕੁਲ ਬਾਈ, ਮੈਨੂੰ ਲੱਗਦਾ ਜੇ ਮਾਂ ਪਿਓ ਦਾ ਹੱਥ ਹੀ ਨਾ ਸਿਰ ਤੇ ਰਵੇ ਤਾਂ ਬੰਦੇ ਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ, ਚਾਹੇ ਕਿੱਡਾ ਹੀ ਕੋਈ ਸ਼ਾਹੂਕਾਰ ਨਾ ਹੋਵੇ ਬਾਈ ਹਨਾ, ਕਿਉਂਕਿ ਇਹ ਸਭ ਤੋਂ ਵੱਡੀ ਆਪਣੀ ਕਮਾਈ ਹੁੰਦੀ ਹੈ, ਮਾਂ ਪਿਓ ਦੀ ਪੁੱਤ ਹੁੰਦੇ ਨੇ ਜਾਂ ਧੀਆਂ ਹੁੰਦੀਆਂ ਨੇ ਜਾਂ ਪੁੱਤਾਂ ਦੀ ਨਾ ਮਾਂ ਪਿਓ ਹੁੰਦੇ ਆ। ਸੋ ਮੈਂ ਤਾਂ ਇਹੀ ਸੋਚਦਾ ਵੀ ਉਹ ਤੋਂ ਬਾਅਦ ਤਾਂ ਬੰਦੇ ਨੂੰ ਦੁਨੀਆ ਹੀ ਇਦਾਂ ਲੱਗਣ ਲੱਗ ਜਾਂਦੀ ਹੈ ਰੁੱਖੀ ਰੁੱਖੀ ਹੈ ਨਾ, ਤੇ ਉਹ ਤੋਂ ਬਾਅਦ ਵੀ ਇੰਨਾ ਹੌਸਲਾ ਲੈ ਕੇ ਕੰਮ ਕਰਨਾ ਜਾਂ ਜੋ ਆਪਾਂ ਕੰਮ ਕਰ ਰਹੇ ਹਾਂ ਉਹ ਵੀ ਕੋਈ ਸ਼ਕਤੀ ਪ੍ਰਮਾਤਮਾ ਹੀ ਦਿੰਦਾ ਬਾਈ ਹਨਾ। ਤਾਂ ਇਹੀ ਇਹੀ ਚੀਜ਼ ਹੈ ਜੋ ਅੱਖਾਂ 'ਚ ਅੱਜ ਮੈਨੂੰ ਝਲਕੀ ਹੈ। ਕਿੰਨੇ ਹੋਰ ਆਪਾਂ ਗੱਲ ਕਰ ਰਹੇ ਸੀ ਡਿਗਨਿਟੀ ਨਾਲ ਬੈਠੇ ਨੇ, ਉਹ ਮੁੰਡੇ ਦਾ ਗਲਾ ਭਰਿਆ ਹੋਇਆ ਸੀ ਗੱਲ ਕਰਦੇ ਤਾਂ ਉਹਨੇ ਅੱਥਰੂ ਨਹੀਂ ਸੁੱਟਿਆ ਇੱਕ ਵੀ, ਕਿਉਂ ਉਹ 'ਚ ਹੌਸਲਾ ਹੈਗਾ ਬਾਈ ਹਨਾ, ਕਿਉਂ ਇੱਕ ਬੰਦਾ ਡੋਲ ਗਿਆ ਉਹਨਾਂ ਚਾਰਾਂ ਨੇ ਡੋਲ ਜਾਣਾ।
ਹਾਂ। ਹੂੰ
ਸੋ ਇੱਕ ਦੂਜੇ ਨੂੰ ਉਹਨਾਂ ਨੂੰ ਵੀ ਪਤਾ ਵੀ ਸਾਡਾ ਇੱਕ ਦੂਜੇ ਨੂੰ ਸਾਂਭਣ ਦਾ ਜਿਹੜਾ ਇਹ ਟਾਈਮ ਆ, ਤੇ ਉਹ ਬਹੁਤ ਬਾਈ ਬਹੁਤ ਬਹੁਤ ਸਿਆਣੇ ਜਵਾਕ ਨੇ ਹਨਾ, ਕੋਈ ਇਦਾਂ ਨਹੀਂ ਹੈਗਾ, ਇਹਨਾਂ ਨੂੰ ਸਭ ਪਤਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਹਨਾ।
ਹੂੰ ਹੂੰ
ਸੋ ਬਸ ਇਹਨਾਂ ਨਾਲ ਬਾਈ ਹਨਾ ਜਿੰਨਾ ਹੋ ਸਕਦਾ ਉਹਨਾਂ ਹੈਗੇ ਆ ਤੇ ਪ੍ਰਮਾਤਮਾ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ।
ਕਹਿੰਦੇ ਤੁਸੀਂ ਪੱਗ ਬੰਨੀ ਅੱਜ, ਬਹੁਤ ਵਧੀਆ ਜੱਚ ਵੀ ਰਹੇ ਹੋ, ਪ੍ਰਾਊਡ ਵੀ ਫੀਲ ਹੋਊਗਾ, ਪ੍ਰਾਈਡ ਵੀ ਆ ਤੁਹਾਡੇ ਲਈ ਔਰ ਜ਼ਿੰਮੇਵਾਰੀ ਦਾ ਵੀ ਬਹੁਤ ਅਹਿਸਾਸ ਹੋ ਜਾਂਦਾ ਇਹਦੇ ਨਾਲ।
ਬਿਲਕੁਲ ਬਾਈ, ਮੈਨੂੰ ਮੇਰੀ ਭੈਣ ਕਹਿੰਦੀ ਹੁੰਦੀ ਤੂੰ ਆਪਣੇ ਡੈਡੀ ਵਰਗਾ ਲੱਗਦਾ ਜਦੋਂ ਪੱਗ ਬੰਨਦਾ, ਤਾਂ ਕਰਕੇ ਅੱਜ ਉਹ ਆਏ ਹੋਏ ਸੀਗੇ ਇੱਥੇ ਤੇ ਮੇਰਾ ਉਦਾਂ ਹੀ ਦਿਲ ਕਰਿਆ, ਮੈਂ ਕਿਹਾ ਮੈਂ ਪੱਗ ਬੰਨ੍ਹ ਕੇ ਜਾਊਂਗਾ ਅੱਜ ਬਾਈ, ਕੋਈ ਚੰਗਾ ਕੰਮ ਕਰਨ ਚੱਲਾਂ।
ਅੱਛਾ। ਹੂੰ ਤਾਂ ਬਿਲਕੁਲ Karan Aujla ਦੇ ਨਾਲ ਗੱਲਬਾਤ ਹੋਈ ਹੈ, ਬਹੁਤ ਸੀਮਤ ਜਿਹਾ ਸਮਾਂ ਸੀ ਔਰ ਇੱਥੇ ਖਾਸ ਤੌਰ ਤੇ ਪਹੁੰਚੇ ਹੋਏ ਨੇ।
ਹਾਂਜੀ।
ਇਹ ਫਾਜ਼ਿਲਕਾ ਦੇ ਪਿੰਡ ਨੇ ਸਰਹੱਦੀ, ਜਿੱਥੇ ਬਹੁਤ ਪਾਣੀ ਦੀ ਮਾਰ ਪਈ। ਬਹੁਤ ਧੰਨਵਾਦ ਕਰਨ ਜੁੜਨ ਦੇ ਲਈ ਔਰ ਗੱਲਬਾਤ ਕਰਨ ਦੇ ਲਈ। ਗਲੋਬਲ ਸਿੱਖਸ ਦੇ ਨਾਲ ਜੁੜ ਕੇ ਕੰਮ ਕਰ ਰਹੇ ਨੇ। ਕੈਮਰਾ ਪਰਸਨ ਹੈਪੀ ਦੇ ਨਾਲ ਗਗਨ ਬੇਦੀ, ਫਾਜ਼ਿਲਕਾ।